ਸਾਡੀ ਕਾਲੂ ਦੇ ਵਿੱਚ ਪੈਲੀ ਪੈਂਦੀ ਏ ਤੇ ਜ਼ਮੀਨ ਤੇ ਪਾਣੀ ਸਾਰਾ ਹੋ ਗਿਆ ਉਧਰ, ਝੋਨੇ ਦੀ ਫਸਲ ਡੁੱਬ ਗਿਆ ਸਾਡਾ। ਤੇ ਹੁਣ ਚੱਲੇ ਆਦੀ ਮੋਟਰਾਂ ਤੇ ਲਾਹਣ ਚੱਲੇ, ਕੋਈ ਟਰੈਕਟਰ ਲਾਹ ਕੇ ਕਿਸੇ ਦੇ ਘਰੇ ਰੱਖਾਂ ਤੇ ਉੱਚੀ ਥਾਂ ਤੇ। ਪਿਛਲੀ ਵਾਰ ਪਾਣੀ ਆਇਆ ਸੀ ਪਰ ਰੇਤੇ ਪੈ ਗਏ ਬਹੁਤ ਤੇ ਜ਼ਮੀਨਾਂ ਤੇ ਬਹੁਤ ਖਰਚੇ ਹੋਏ, ਲੱਖ ਲੱਖ ਰੁਪਈਆ ਇੱਕ ਕਿੱਲੇ ਤੇ ਅਸੀਂ ਲਾਇਆ ਸੀ। ਗਰੀਬ ਘਰ ਆ ਅਸੀਂ, ਮਾੜੇ ਬੰਦੇ ਇੱਥੋਂ ਦੇ ਹਾਰੇ, ਤੇ ਸਰਕਾਰ ਸਾਨੂੰ ਕੋਈ ਚੀਜ਼ ਨਹੀਂ ਦੇ ਰਹੀ ਕੋਈ ਕਿਦਾਂ ਦੀ ਪਾਣੀ ਆਉਣ ਲੱਗਿਆ।
ਕਿੰਨੇ ਕੁ ਲੋਕਾਂ ਦੀ ਉਧਰ ਜ਼ਮੀਨ ਹੈਗੀ ਤੁਹਾਡੀ?
ਜ਼ਮੀਨ ਹੈਗੀ ਹੈ ਘੱਟੋ ਘੱਟ ਇੱਥੇ ਸਾਡੀ 50 ਕੁ ਘਰਾਂ ਦੀ ਉੱਧਰ ਹੈਗੀ ਜ਼ਮੀਨ।
ਕਿੰਨੇ ਕਿੱਲੇ ਹੋਏਗੀ ਜ਼ਮੀਨ ਉਧਰ ਕਿ?
ਉਧਰ ਹੋਵੇਗੀ 100 ਕਿੱਲੇ ਤੋਂ ਉੱਤੇ ਹੀ ਹੋਵੇਗੀ, 200 ਕਿੱਲਾ ਹੋਵੇਗੀ ਸਾਡੀ।
ਤੇ ਉਧਰ ਪਾਣੀ ਆ ਗਿਆ ਉਹਦੇ?
ਪਾਣੀ ਆ ਗਿਆ, ਦੇਖੋ ਵੀ ਸਾਰਾ ਡੁੱਬਿਆ ਪਿਆ ਫਸਲ ਸਾਡਾ। ਅੱਜ 10-12 ਦਿਨ ਹੋ ਗਏ ਵਿੱਚੇ ਝੋਨਾ ਪਿਆ ਹੈ, ਖਰਾਬ ਹੋਇਆ ਜਾਂਦਾ ਹੈ।
ਤੁਸੀਂ ਹੁਣ ਕਿਵੇਂ ਜਾਓਗੇ ਉਸ ਪਾਰ?
ਹੁਣ ਬੇੜੀ ਤੇ ਜਾਵਾਂਗੇ, ਫਿਰ ਉਹ ਬੇੜੀ ਆ ਰਹੀ ਕਿ ਹੁਣ ਹੌਲੀ ਜਾਣਾ ਹੀ ਪੈਣਾ ਮਾੜਾ ਮੋਟਾ ਜਾ।
ਨਹੀਂ, ਇੰਨਾ ਪਾਣੀ ਤੇਜ਼ ਹੈ, ਕਿਵੇਂ ਲੱਗੂ ਖਤਰਾ?
ਇੰਨਾ ਖਤਰਾ ਲੈ ਕੇ ਜਾਣਾ?
ਖਤਰਾ ਫਿਰ ਮੌਤ ਨੂੰ ਤਾਂ ਅੱਗੇ ਹੀ ਮੌਤ ਤਾਂ ਸਾਨੂੰ ਆਈ ਪਈ ਹੈ। ਸਾਡੇ ਫਸਲ ਡੁੱਬੀ ਪਈ ਹੈ, ਅਸੀਂ ਮਰੇ ਪਏ ਹਾਂ। ਸਾਡਾ ਤਾਂ ਕੋਈ ਵਾਹਚਾਰਾ ਨਹੀਂ, ਕੋਈ ਮੰਤਰੀ ਨਹੀਂ ਸਾਨੂੰ ਕੋਈ ਚੀਜ਼ ਨਹੀਂ ਦੇ ਰਿਹਾ। ਆਂਦੇ ਨੇ ਤੇ ਚੁੱਪ ਕਰਦੇ ਜਾਂਦੇ ਨੇ। ਪਹਿਲੀ ਗੱਲ ਆਈ ਕੋਈ ਨਹੀਂ, ਮਾਜਵਾ ਹਾਰੇ ਖਾ ਗਏ। ਹਾਂ, ਗਰੀਬ ਘਰ ਹੈ, ਦੇਖੋ ਹਾਰੇ ਕੱਚੇ ਮਕਾਨ ਨੇ। ਪਿਛਲੀ ਵਾਰ ਸਾਡੇ ਪਿੰਡ ਵਿੱਚ ਬਹੁਤ ਮਕਾਨ ਡਿੱਗੇ, ਕਿਸੇ ਮਾਜਵਾ ਦਿੱਤਾ ਹੀ ਨਹੀਂ। ਮਾੜੇ ਤੋਂ ਮਾੜੇ ਘਰ ਨੇ।
ਗਰਦੌਰੀਆਂ ਨਹੀਂ ਲਾਗੂ ਹੁੰਦੀਆਂ ਜਾਂ ਸਾਨੂੰ ਮਾਲਕ ਨਹੀਂ ਬਣਾਇਆ ਜਾਂਦਾ ਜ਼ਮੀਨਾਂ ਦਾ, ਅਸੀਂ ਓਨਾ ਚਿਰ ਇੱਧਰ ਐਂਟਰ ਨਹੀਂ ਹੋਣ ਦੇਣਾ ਕੋਈ ਪਾਰਟੀ ਨੂੰ ਵੀ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਝਾੜੂ ਵਾਲੀ ਪਾਰਟੀ ਹੈ, ਚਾਹੇ ਕ੍ਰਾਂਤੀ ਵਾਲੀ ਹੈ। ਅਸੀਂ ਕਿਸੇ ਨੂੰ ਐਂਟਰ ਨਹੀਂ ਹੋਣ ਦੇਣਾ ਜਿੰਨਾ ਚਿਰ ਸਾਡਾ ਜਿਹੜਾ ਮੁਆਵਜ਼ਾ ਉੱਤੋਂ ਆਂਦਾ 12 22 ਕਰੋੜ ਆਇਆ ਸੀ ਤੇ ਉਸ ਤੋਂ ਬਾਅਦ 12 ਕਰੋੜ ਆਇਆ ਸੀ, ਉਹ ਇਹਨਾਂ ਹੀ ਐਮਐਲਏ ਨੇ ਖਾ ਲਿਆ ਔਰ ਐਮਪੀਆਂ ਨੇ ਖਾ ਲਿਆ। ਸਾਨੂੰ ਕੀ ਮਿਲਿਆ? ਫਸਲਾਂ ਸਾਡੀਆਂ ਡੁੱਬ ਜਾਂਦੀਆਂ ਨੇ। ਇਹ ਹੁਣ ਵੀ ਇਹੋ ਹੋ ਰਿਹਾ ਕਿਉਂਕਿ ਉਧਰੋਂ ਘੁਬਾਇਆ ਸਾਹਿਬ ਕੱਲ ਬੈਠ ਗਏ, ਨਾਲ ਉਹ ਜਲਾਲਾਬਾਦ ਦਾ ਕੀ ਗੋਲਡੀ ਬਰਾੜ ਉਹ ਵੀ ਬੈਠ ਗਿਆ ਕਿ ਪਾਣੀ ਨਹੀਂ ਛੱਡਣ ਦੇਣਾ ਔਰ ਪਾਣੀ ਬਿਲਕੁਲ ਸਲੋ ਛੱਡੋ। ਉਧਰੋਂ ਕੱਲ ਕਟਾਰੀਆ ਸਾਹਿਬ ਵੀ ਉੱਥੇ ਬੈਠ ਗਏ, ਕਹਿੰਦੇ ਪਾਣੀ ਛੱਡੋ। ਸਾਡੇ ਸਾਹਮਣੇ ਹੀ ਸਾਡੇ ਸਾਰੇ ਭੈਣ ਭਰਾ ਹੈਗੇ ਸੀ ਸਾਰੇ, ਕਿਉਂਕਿ ਅਸੀਂ ਵੇਖਿਆ ਵੀ ਇਹਦਾ ਮਤਲਬ ਗੱਟੀ ਨੂੰ ਹੀ ਡੋਬ ਦਿਓ, ਜਿਹੜੀ ਇਧਰਲੇ ਪਾਸੇ ਹੈਡ ਦੇ ਵਿਚਕਾਰ ਜਿੰਨਾ ਵੀ ਹੈਗਾ ਰਕਬਾ ਸਾਰਾ ਫਿਰੋਜ਼ਪੁਰ ਵਾਲੀ ਡੋਬ ਦਿਓ। ਤੇ ਅਸੀਂ ਤੇ ਹੱਥ ਜੋੜ ਤੇ ਬੇਨਤੀ ਹੈ ਵੀ ਸਾਡੇ ਮਨੇ ਸਿਆਸੀ ਪਾਰਟੀ ਅਸੀਂ ਆ ਹੈਗੇ ਨੇ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿੰਨੇ 12 ਪਿੰਡ ਨੇ ਸਾਰੇ ਇਕੱਠੇ ਹੋਣ ਲੱਗੇ ਆ, ਮੈਂਬਰ ਪੰਚਾਇਤ, ਮੌਜੂਦੇ ਸਰਪੰਚ।
ਸਾਡੇ 11 ਪੰਚਾਇਤਾਂ ਨੇ ਜੀ, 17 18 ਪਿੰਡ ਪੈ ਜਾਂਦੇ ਜੀ। ਕੁੱਲ ਰਕਬਾ 5-7 ਹਜ਼ਾਰ ਦੇ ਏਕੜ ਦੇ ਕਰੀਬ ਹੈਗਾ ਜੀ। ਤੇ ਹਰੀਕੇ ਹੈਡ ਤੋਂ ਪਾਣੀ ਛੱਡ ਦਿੰਦੇ ਜੀ ਤੇ ਇੱਥੇ ਆ ਕੇ ਰੁਕ ਜਾਂਦਾ ਜੀ ਪਾਣੀ। ਜੇ ਇੱਥੇ ਮਤਲਬ ਕਿ ਉਹ ਛੱਡਦੇ ਜੀ, ਉਹ ਕਹਿੰਦੇ ਪਾਣੀ ਕ੍ਰਾਸ ਕਰੋ ਜੀ। ਤੇ ਕੁਝ ਫਾਜ਼ਿਲਕਾ ਜਲਾਲਾਬਾਦ ਏਰੀਏ ਦੇ ਜਿਹੜੇ ਐਮਐਲਏ ਐਮਪੀ ਨੇ, ਉਹ ਆ ਕੇ ਰੋਕਣਾ ਸ਼ੁਰੂ ਕਰ ਦਿੰਦੇ ਵੀ ਸਾਡਾ ਏਰੀਆ ਡੁੱਬਦਾ ਜੀ।
ਤੇ ਅਸੀਂ ਕਹਿੰਦੇ ਵੀ ਪਾਣੀ ਜਿਹੜਾ ਇਹਨੂੰ ਕੱਢਿਆ ਜਾਵੇ, ਕਿਉਂਕਿ ਸਾਡਾ ਜਿਹੜੀਆਂ ਅੱਗੇ ਗਰਦੌਰੀਆਂ ਵੀ ਹੈ ਨਹੀਂ, ਨਾ ਤਾਂ ਸਾਨੂੰ ਕੋਈ ਮੁਆਵਜ਼ਾ ਮਿਲਦਾ ਜੀ ਤੇ ਨਾ ਕੁਛ ਰਾਹਤ ਮਿਲਦੀ ਜੀ। ਤੇ ਪਿਛਲੀ ਵਾਰ ਵੀ ਇਹ ਦੋ ਸਰਕਾਰਾਂ, ਕਾਂਗਰਸ ਸਰਕਾਰ ਵਿੱਚ ਮੁਆਵਜ਼ਾ ਨਹੀਂ ਮਿਲਿਆ, ਨਾ ਆਮ ਆਦਮੀ ਪਾਰਟੀ ਸਰਕਾਰ 2023 ਦੇ ਵਿੱਚ ਪਾਣੀ ਆਇਆ ਸੀਗਾ ਜੀ, ਉਦੋਂ ਵੀ 1 ਰੁਪਿਆ ਮੁਆਵਜ਼ਾ ਨਹੀਂ ਦਿੱਤਾ ਗਿਆ ਸਰਕਾਰ ਵੱਲੋਂ।
ਹੁਣ ਤੁਹਾਨੂੰ ਕੀ ਖਤਰਾ ਸਤਾ ਰਿਹਾ ਹੈ?
ਖਤਰਾ ਸਾਨੂੰ ਇਹੀ, ਜੇ ਪਿੱਛੋਂ ਪਾਣੀ ਇਦਾਂ ਚੱਲੀ ਗਿਆ, ਸਾਡੀਆਂ ਫਸਲਾਂ ਫਿਰ ਬਰਬਾਦ ਹੋ ਸਕਦੀਆਂ ਜੀ।
ਤੇ ਦਰਿਆ ਤੋਂ ਉਸ ਪਾਰ ਜਿਹੜੇ ਲੋਕ, ਕਿੰਨੇ ਕੁ ਲੋਕ ਰਹਿੰਦੇ ਨੇ ਔਰ ਉਹਨਾਂ ਨੂੰ ਆਉਣ ਜਾਣ 'ਚ ਕੀ ਦਿੱਕਤ ਹੋ ਰਹੀ ਹੈ?
ਤੇ ਦਰਿਆ ਤੋਂ ਪਾਰ ਇੱਕ ਪਿੰਡ ਕਾਲੂਵਾੜਾ ਹੈਗਾ ਜੀ, ਉਹਦੇ ਵਿੱਚ ਆਉਣ ਜਾਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਜੀ। ਹੁਣ ਪਾਣੀ ਦਾ ਜਿਹੜਾ ਵਹਾਅ ਬਹੁਤ ਤੇਜ਼ ਹੋ ਚੁੱਕਿਆ ਜੀ।
ਤੇ ਉਹ ਆ ਜਾ ਰਹੇ ਨੇ ਇੱਧਰ?
ਆ ਜਾ ਰਹੇ ਤੇ ਪਰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜੀ, ਪਾਣੀ ਦੀ ਸਪੀਡ ਕਿਉਂਕਿ ਬਹੁਤ ਜ਼ਿਆਦਾ ਜੀ।
ਅੱਜ ਮੈਂ ਪਿੰਡ ਟਿੰਡੀ ਵਾਲਾ, ਜੋ ਮੇਰੇ ਇਲਾਕੇ ਦਾ ਅਖੀਰਲਾ ਪਿੰਡ ਹੈ, ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦਾ, ਔਰ ਹਰ ਸਾਲ ਜਦੋਂ ਪਾਣੀ ਆਉਂਦਾ ਸਭ ਤੋਂ ਪਹਿਲਾਂ ਜਿਹੜੀ ਮਾਰ ਪੈਂਦੀ ਇਸ ਪਿੰਡ ਨੂੰ ਪੈਂਦੀ। ਔਰ ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਇੱਥੋਂ ਘੱਟੋ ਘੱਟ ਪਹਿਲਾਂ ਪਿਛਲੇ ਸਾਲ ਜਿਹੜੀ ਹੈ ਜ਼ਮੀਨ ਸੀ ਇੱਥੇ 20 ਕਿੱਲੇ ਅੰਦਰ ਸੀਗੀ। ਅੱਜ ਇੱਥੇ ਹੀ ਖੜ੍ਹੇ ਹਾਂ, 20 ਕਿੱਲੇ ਅਸੀਂ ਪਾਣੀ ਤੋਂ ਅੰਦਰ ਖੜ੍ਹੇ ਹਾਂ, ਦਰਿਆ ਜਿਹੜਾ ਜ਼ਮੀਨਾਂ ਨੂੰ ਲੈ ਗਿਆ। ਔਰ ਹੁਣ ਵੀ ਜਿਹੜਾ ਪਾਣੀ ਦਾ ਲੈਵਲ ਬੜੀ ਸਪੀਡ ਨਾਲ ਵੱਧ ਰਿਹਾ ਕਿ ਪਿੱਛੇ ਹਿਮਾਚਲ 'ਚ ਬਹੁਤ ਬਰਸਾਤ ਹੋ ਰਹੀ ਹੈ, ਹਾਲੇ ਬਿਆਸ ਦਾ ਪਾਣੀ ਆ ਰਿਹਾ, ਹਾਲੇ ਸਤਲੁਜ ਦਾ ਪਾਣੀ ਛੱਡਿਆ ਨਹੀਂ ਗਿਆ। ਤਾਂ ਬਿਆਸ ਦੇ ਪਾਣੀ ਨਾਲ ਹੀ ਇਹ ਹਾਲਾਤ ਬਣ ਗਏ ਕਿ ਪਿੰਡ ਦੇ ਲੋਕਾਂ ਨੂੰ ਮਾਹੌਲ 'ਚ ਡਰ ਹੈ ਔਰ ਪਾਣੀ ਦਾ ਪਤਾ ਨਹੀਂ ਕਿਸ ਵੇਲੇ ਰਾਤ ਨੂੰ ਵੱਧ ਜਾਵੇ, ਆ ਜਾਵੇ। ਤਾਂ ਇਸ ਕਰਕੇ ਅੱਜ ਅਸੀਂ ਮੁਆਇਨਾ ਕਰਨ ਆਏ ਹਾਂ, ਲੋਕਾਂ ਨਾਲ ਪੁੱਛਣ ਆਏ ਵੀ ਜਿੱਥੇ ਲੋੜ ਹੈ, ਕੋਈ ਚੀਜ਼ ਮਦਦ ਦੀ ਲੋੜ ਹੈ, ਕਿ ਸਾਡੀ ਜਿੱਥੇ ਲੋੜ ਪੈਂਦੀ ਹੈ ਕੋਈ ਸ਼ੈਲਟਰ ਵਾਸਤੇ ਜਾਂ ਕੋਈ ਪਾਣੀ ਆ ਜਾਂਦਾ, ਤਾਂ ਉਸ ਸੰਬੰਧ ਵਿੱਚ ਇੱਥੇ ਮੌਕਾ ਦੇਖਣ ਆਏ ਹਾਂ। ਔਰ ਲੋਕਾਂ ਦੇ ਵਿੱਚ ਜੋ ਅੱਜ ਦਹਿਸ਼ਤ ਹੈ ਹਮੇਸ਼ਾ ਦੀ ਤਰ੍ਹਾਂ, ਕਿਉਂਕਿ ਇਹ ਜੋ ਇਲਾਕਾ ਮੇਰਾ, ਇਹ ਹਮੇਸ਼ਾ ਚਾਹੇ ਜੰਗ ਲੱਗੀ ਹੋਵੇ, ਚਾਹੇ ਪਾਣੀ ਆਉਂਦਾ ਹੋਵੇ, ਇਹ ਹਮੇਸ਼ਾ ਇਹ ਜਿਹੜਾ ਇਲਾਕਾ ਹੈ ਸਭ ਤੋਂ ਜ਼ਿਆਦਾ ਅਫੈਕਟਡ ਹੁੰਦਾ। ਔਰ ਦੂਸਰੀ ਗੱਲ ਕਿ ਜਦੋਂ ਸਿਆਸਤ ਦੀ ਗੱਲ ਕਰ ਲਈਏ ਤਾਂ ਜਿਹੜਾ ਇਲਾਕਾ ਫਾਜ਼ਿਲਕਾ ਜਲਾਲਾਬਾਦ ਦਾ, ਉੱਧਰੋਂ ਆ ਕੇ ਜੋ MLA MP ਆ ਉਹ ਪ੍ਰੈਸ਼ਰਾਈਜ਼ ਕਰਦੇ ਕਿ ਜਿਹੜੇ ਹੈੱਡ ਨਾ ਖੋਲ੍ਹਿਆ ਜਾਵੇ। ਜਿਹੜੇ ਜੀਰੇ ਸਾਈਡ ਦੇ ਆ ਉਹ ਉੱਥੇ ਬੈਠ ਜਾਂਦੇ ਕਿ ਪਾਣੀ ਰਿਲੀਜ਼ ਕੀਤਾ ਜਾਵੇ। ਔਰ ਜਦੋਂ ਪਾਣੀ ਰਿਲੀਜ਼ ਕੀਤਾ ਜਾਂਦਾ ਹੈ ਔਰ ਅੱਗੇ ਪਾਣੀ ਛੱਡਿਆ ਨਹੀਂ ਜਾਂਦਾ, ਤਾਂ ਦੋਨੋਂ ਹੈੱਡਾਂ ਦੇ ਵਿਚਕਾਰ ਜਿਹੜਾ ਇਲਾਕਾ ਉਹ ਮੇਰਾ ਫਿਰੋਜ਼ਪੁਰ ਸ਼ਹਿਰੀ ਹਲਕਾ ਪੈਂਦਾ, ਜਿਹਦੇ ਵਿੱਚ ਸਾਰੇ ਪਿੰਡ ਪੈਂਦੇ ਆ। ਔਰ ਅਸੀਂ ਉਸ ਨਾਲ ਪ੍ਰਭਾਵਿਤ ਹੋ ਕੇ, ਕਿਉਂਕਿ ਸਿਆਸਤ ਤੌਰ 'ਤੇ ਚਾਹੇ ਜੀਰੇ ਤੋਂ ਪਾਣੀ ਛੱਡਿਆ ਜਾਵੇ ਅਤੇ ਚਾਹੇ ਇੱਧਰੋਂ ਫਾਜ਼ਿਲਕਾ ਤੋਂ ਰੋਕਿਆ ਜਾਵੇ, ਤਾਂ ਨੁਕਸਾਨ ਜਿਹੜਾ ਫਿਰੋਜ਼ਪੁਰ ਸ਼ਹਿਰੀ ਇਲਾਕੇ ਦਾ ਹੁੰਦਾ, ਇਸ ਇਲਾਕੇ ਦੇ ਲੋਕਾਂ ਦਾ ਹੁੰਦਾ। ਔਰ ਸਰਕਾਰਾਂ ਤੋਂ ਫਿਰ ਮੁਆਵਜ਼ਾ ਵੀ ਨਹੀਂ ਮਿਲਦਾ। ਔਰ ਲੋਕ ਜਿਹੜੇ ਆ ਇਹ ਬਹੁਤ ਹੈਂਡ ਟੂ ਮਾਊਥ ਹੈ, ਕਿਉਂਕਿ ਇੱਕ ਫਸਲ ਹੀ ਹੁੰਦੀ ਹੈ, ਇੱਕ ਫਸਲ ਹਰ ਸਾਲ ਡੁੱਬ ਜਾਂਦੀ ਪਾਣੀ ਦੇ ਵਿੱਚ, ਚਾਹੇ ਝੋਨਾ ਹੋਵੇ ਚਾਹੇ ਕਣਕ ਹੋਵੇ, ਉਹਦੇ ਉੱਪਰ ਹੀ ਇਹਨਾਂ ਨੇ ਪੂਰੇ ਸਾਲ ਦੀ ਜ਼ਿੰਦਗੀ ਬਤੀਤ ਕਰਨੀ ਹੁੰਦੀ ਹੈ। ਤਾਂ ਮੈਂ ਤਾਂ ਬੇਨਤੀ ਕਰਨ ਆਇਆ ਸਰਕਾਰਾਂ ਨੂੰ ਵੀ ਕਿ ਜਿਹੜੀਆਂ ਇਹ ਇਲਾਕੇ ਦੀਆਂ ਮੁਸ਼ਕਲਾਂ ਹਨ, ਗਿਰਦਾਵਰੀਆਂ ਦੀਆਂ ਹੈ ਨਹੀਂ, ਤੋੜ ਦਿੱਤੀਆਂ ਗਈਆਂ। ਸਾਡੀ ਸਰਕਾਰ ਵੇਲੇ ਅਸੀਂ ਗਿਰਦਾਵਰੀਆਂ ਕਰਾ ਕੇ ਦਿੱਤੀਆਂ ਸੀਗੀਆਂ, ਉਹ 'ਤੇ ਵੀ ਸਰਕਾਰਾਂ ਨੂੰ, ਸੈਂਟਰ ਦੀ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਕਿ ਜਿਹੜੇ ਲੋਕ ਅੱਜ ਵਸੇ ਆ, ਇਸ ਇਲਾਕੇ ਨੂੰ ਵਸਾ ਕੇ ਬੈਠੇ ਆ, ਉਹਨਾਂ ਦਾ ਧਿਆਨ ਰੱਖ ਕੇ ਉਹਨਾਂ ਦਾ ਜੋ ਹੱਕ ਬਣਦਾ ਉਹਨੂੰ ਹੱਕ ਮੁਹੱਈਆ ਕੀਤਾ ਜਾਵੇ। ਔਰ ਫਲੱਡ ਦੇ ਜਿਹੜੇ ਆਉਣ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਸਨ ਵੀ ਐਕਟਿਵ ਹੋਵੇ, ਤਾਂ ਕਿ ਜਿੱਥੇ ਕੋਈ ਬਰੀਚ ਹੁੰਦੀ ਹੈ, ਕੋਈ ਬੰਨ੍ਹ ਟੁੱਟਦਾ, ਉਹਨੂੰ ਚੈੱਕ ਕੀਤਾ ਜਾਵੇ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ, ਤਾਂ ਕਿ ਪਾਣੀ ਦਾ ਜਿਹੜਾ ਬਹਾਵ ਦੇ ਨਾਲ ਇਲਾਕੇ ਦਾ ਲੋਕਾਂ ਦਾ ਨੁਕਸਾਨ ਜਾਨੀ ਮਾਲੀ ਨਾ ਹੋ ਸਕੇ।